ਪਤਾ ਨਹੀਂ ਕਿੰਨੇ ਕੁ ਜਹਾਜ਼ ਹੋਰ ਆਣੇ ਨੇ, ਪਰ ਉਹ ਜਿਹੜੇ ਨੌਜਵਾਨ ਆ ਰਹੇ ਨੇ ਉਹਨਾਂ ਦੀ ਇਸ ਸਮੇਂ ਮਾਨਸਿਕ ਸਥਿਤੀ ਕੀ ਹੈ, ਕਿਉਂ ਬਾਹਰ ਵੱਲ ਭੱਜ ਰਹੇ ਨੇ, ਅੱਜ ਪੂਰਾ ਤੁਹਾਨੂੰ ਦੱਸਾਂਗੇ ਡਿਪੋਰਟ ਦਾ ਕੀ ਹੈ ਅਸਲੀ ਸੱਚ। ਤੁਸੀਂ ਵੀ ਦੇਖ ਕੇ ਹੋਵੋਗੇ, ਸੁਣ ਕੇ ਹੋਵੋਗੇ ਹੈਰਾਨ। ਤਾਂ ਇਸ ਪੂਰੇ ਵਿਸ਼ੇ ਤੇ ਮੇਰੇ ਨਾਲ ਗੱਲਬਾਤ ਕਰਨ ਲਈ ਜੁੜੇ ਨੇ ਸਾਡੇ ਸੀਨੀਅਰ ਪੱਤਰਕਾਰ ਸੰਜੀਵ ਸ਼ਰਮਾ ਜੀ, ਉਹਨਾਂ ਨਾਲ ਕਰਦੇ ਹਾਂ ਗੱਲਬਾਤ। ਸ਼ਰਮਾ ਜੀ, ਸਵਾਗਤ ਕਰਦਾ ਤੁਹਾਡਾ ਲਾਈਵ ਪ੍ਰੋਗਰਾਮ ਸਰ।
ਧੰਨਵਾਦ ਸੋਢੀ ਸਾਹਿਬ, ਬਹੁਤ ਬਹੁਤ ਧੰਨਵਾਦ ਜੀ।
ਸ਼ਰਮਾ ਜੀ, ਕੱਲ ਇੱਕ ਸੌ ਉੱਨੀ ਭਾਰਤੀ ਹੋਰ ਅੰਮ੍ਰਿਤਸਰ ਉਤਰੇ, ਮੂੰਹ ਤੇ ਮਾਸਕ ਬੰਨੇ ਹੋਏ ਸੀ। ਕੁਲਦੀਪ ਸਿੰਘ ਧਾਲੀਵਾਲ ਜੀ ਨੇ ਗੱਲਬਾਤ ਕੀਤੀ ਹੈ, ਪਰ ਗੱਲ ਇਹ ਉੱਠਦੀ ਹੈ ਕਿ ਇਹ ਨੌਜਵਾਨ ਬਾਹਰ ਜਾਂਦੇ ਹੀ ਕਿਉਂ ਨੇ? ਦੇਖੋ, ਚਾਲੀ ਚਾਲੀ ਬਿਆਲੀ ਬਿਆਲੀ ਲੱਖ ਰੁਪਏ ਲਾ ਕੇ ਗਏ ਨੇ, ਦੋ ਭਰਾ ਵਾਪਸ ਆਏ, ਉਹਨਾਂ ਦੀ ਭੈਣ ਦਾ ਵਿਆਹ ਸੀ ਅਗਲੇ ਹਫਤੇ, ਉਹਨਾਂ ਦੀ ਭੈਣ ਦਾ ਵਿਆਹ ਵੀ ਟੁੱਟ ਗਿਆ, ਉਹ ਕੁੜੀ ਰੋਂਦੀ ਰਹਿ ਰੋਂਦੀ ਪਈ ਹੈ ਕੈਮਰਿਆਂ ਦੇ ਅੱਗੇ।
ਹਾਂ ਬਿਲਕੁਲ ਸੋਢੀ ਸਾਹਿਬ, ਬਿਲਕੁਲ। ਦੇਖੋ, ਇਹ ਜਿਹੜੇ ਡਿਪੋਰਟ ਹੋ ਕੇ ਆਏ ਆ ਇੱਕ ਸੌ ਉੱਨੀ ਭਾਰਤੀ ਹੈ ਜਿਹੜੇ ਵਾਪਸ ਮਤਲਬ ਅੰਮ੍ਰਿਤਸਰ ਦੇ ਵਿੱਚ ਉਤਾਰੇ ਗਏ ਆ, ਜਿਨ੍ਹਾਂ ਦੇ ਵਿੱਚੋਂ ਸਤਾਹਠ ਜਿਹੜੇ ਪੰਜਾਬੀ ਆ ਜੀ।
ਜੀ।
ਦੇਖੋ, ਦੋ ਜਹਾਜ਼ਾਂ ਦੇ ਵਿੱਚ ਇਹਨਾਂ ਨੇ, ਅਮਰੀਕਾ ਦੇ ਦੋ ਜਹਾਜ਼ਾਂ ਦੇ ਵਿੱਚ ਇਹਨਾਂ ਨੇ ਆਉਣਾ ਸੀਗਾ। ਜਿਵੇਂ ਪਹਿਲਾਂ ਹੱਥਕੜੀਆਂ ਲਗਾਈਆਂ ਹੋਈਆਂ ਸੀ ਜਾਂ ਪੈਰਾਂ ਦੇ ਵਿੱਚ ਬੇੜੀਆਂ ਪਾਈਆਂ ਹੋਈਆਂ ਸੀ, ਇਹ ਚੀਜ਼ ਹਾਲੇ ਤੱਕ ਕਲੀਅਰ ਨਹੀਂ ਹੋਈ। ਸਿਰਫ ਇੰਨਾ ਕੁ ਜ਼ਰੂਰ ਕਲੀਅਰ ਹੋ ਸਕਿਆ ਵੀ ਜਿਹੜੇ ਮੂੰਹਾਂ ਤੇ ਮਾਸਕ ਪਾ ਕੇ ਜਿਹੜੇ ਭੇਜੇ ਗਏ ਆ, ਜਾਂ ਉਹਨਾਂ ਦੀ ਪਛਾਣ ਨਾ ਹੋ ਸਕੇ, ਜਾਂ ਕਿਆ ਉਹ ਅਮਰੀਕਾ ਸਰਕਾਰ ਦਾ ਜਾਂ ਕਿਆ ਅੱਗੇ ਹਿੰਦੁਸਤਾਨ ਸਰਕਾਰ ਦਾ ਉਹ ਦਿਖਾਉਣ ਨੂੰ ਸੀਗਾ, ਉਹ ਕੁਛ ਜਿਹੜੀ ਕਹਾਣੀਆਂ ਸਮਝ ਨਹੀਂ ਆ ਰਹੀ। ਲੇਕਿਨ ਕਿਤੇ ਨਾ ਕਿਤੇ ਸੋਢੀ ਸਾਹਿਬ ਦੇਖੋ, ਮੈਂ ਪਹਿਲੇ ਦਿਨ ਵੀ ਗੱਲ ਕੀਤੀ ਸੀ ਜਿਸ ਦਿਨ ਇੱਕ ਸੌ ਚਾਰ ਭਾਰਤੀ ਵਾਪਸ ਆਏ ਸੀਗੇ ਜਿਹੜੀਆਂ ਇਹ ਸਰਕਾਰਾਂ ਦੀ ਕਿੜਬਾਜੀ ਹੈ, ਅਮਰੀਕਾ ਸਰਕਾਰ ਦੀ, ਹਿੰਦੂ ਹਿੰਦੁਸਤਾਨ ਸਰਕਾਰ ਦੀ ਜਾਂ ਦੋ ਦੇਸ਼ ਦੇ ਪ੍ਰਧਾਨ ਮੰਤਰੀਆਂ ਦੀ, ਇਹ ਆਮ ਪਬਲਿਕ ਤੇ ਕਿਉਂ ਪੈਂਦੀ ਹੈ ਜੀ?
ਜੀ, ਜੀ।
ਆਮ ਪਬਲਿਕ ਤੇ ਮੈਂ ਰੋਜ਼ ਗੱਲ ਕਰਦਾ ਜੀ, ਆਮ ਪਬਲਿਕ ਤੇ ਸਰਕਾਰਾਂ ਦਾ ਖਾਮਿਆਜਾ ਨਹੀਂ, ਸਰਕਾਰਾਂ ਦੇ ਲਾਭ ਆਉਣੇ ਚਾਹੀਦੇ ਆ ਜੀ, ਜੋ ਸਾਡੇ ਜਿਹੜੇ ਦੇਸ਼ ਦੇ ਲੋਕ ਆ ਭੁਗਤ ਰਹੇ ਆ ਜੀ।
ਜੀ
ਦੂਜੀ ਗੱਲ, ਜਿਹੜੇ ਆਪਣੇ ਨਰਿੰਦਰ ਮੋਦੀ ਜੀ ਪ੍ਰਧਾਨ ਮੰਤਰੀ ਆ, ਉਹ ਹਮੇਸ਼ਾ ਹੀ ਕਹਿੰਦੇ ਆ ਮੇਰਾ ਛੱਪਨ ਇੰਚ ਕਾ ਸੀਨਾ ਹੈ ਜੀ।
ਜੀ ਜੀ ਜੀ
छप्पन इंच का सीना दिखाता दो भी आप लोगों का वो छप्पन इंच के सीने की जो ताकत है वो आम लोगों के घरों तक पहुंची है कि नहीं पहुंची? वो कहाँ कहाँ दिखा रहे हो आप?
ਜੀ, ਸਹੀ ਗੱਲ ਹੈ।
आप हमेशा आकड़ धाकड़ में रहने वाले आदमी हो, आकड़ धाकड़ में रहने वाले आप इंसान हो। ਸੋ ਕਹਿਣ ਦਾ ਮਤਲਬ ਇਹ ਹੈ ਵੀ ਜਿਹੜੀ ਇਹ ਆਕੜ ਧਾਕੜ ਹੈ, ਇਹ ਕਿਤੇ ਨਾ ਕਿਤੇ ਸਾਡੇ ਆਮ ਲੋਕਾਂ ਤੇ ਪੈਂਦੀ ਹੈ। ਮੋਦੀ ਜੀ ਨੂੰ ਆਪਣਾ ਜਿਹੜਾ ਰਵੱਈਆ ਹੈ ਉਹ ਦੇਸ਼ ਦਾ ਦੇਸ਼ ਨਾਲ ਕਿਵੇਂ ਰੱਖਣਾ, ਉਹ ਮੈਟਰ ਅਲੱਗ ਹੈ। ਜਿਹੜੇ ਆਮ ਪਬਲਿਕ ਦਾ ਖਾਮਿਆਜਾ ਉਹ ਆਮ ਪਬਲਿਕ ਨੂੰ ਨਾ ਭੁਗਤਣਾ ਪਵੇ। ਮੈਂ ਯਾਦ ਕਰਾਉਣਾ ਚਾਹੁੰਦਾ, ਇਹੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਹੈ, ਉਹੀ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਜੀ ਦੋ ਹਜ਼ਾਰ ਤੇਰਾਂ ਦੀ ਸਰਕਾਰ ਦੇ ਸਮੇਂ ਦੀ ਗੱਲ ਦੱਸਦਾ ਜੀ।
ਜੀ ਜੀ ਸ਼ਰਮਾ ਜੀ, ਇੱਕ ਇੱਕ ਅਪਡੇਟ ਦੇਣਾ ਚਾਹਾਂਗਾ ਤੁਹਾਨੂੰ ਵੀ ਤੇ ਦਰਸ਼ਕਾਂ ਨੂੰ ਵੀ, ਕਿਉਂਕਿ ਇਹ ਮੁੱਦਾ ਪੰਜਾਬ ਦਾ ਬਹੁਤ ਅਹਿਮ ਬਣ ਚੁੱਕਿਆ ਹੈ। ਹਾਲਾਂਕਿ ਭਗਵੰਤ ਮਾਨ ਜੇ ਸਾਡੇ ਸੀਐਮ ਨੇ, ਉਹਨਾਂ ਨੇ ਇਹ ਗੱਲ ਕਹੀ ਹੈ ਵੀ ਜਿਹੜੇ ਡਿਪੋਰਟ ਹੋ ਕੇ ਆਏ ਨੇ ਅਸੀਂ ਉਹਨਾਂ ਨੂੰ ਨੌਕਰੀਆਂ ਦੇਵਾਂਗੇ, ਪਰ ਨੌਕਰੀਆਂ ਜੇਕਰ ਪਹਿਲੇ ਦਿੱਤੀਆਂ ਹੁੰਦੀਆਂ ਤਾਂ ਇਹ ਨੌਬਤ ਨਾ ਆਉਂਦੀ। ਤੇ ਹੁਣ ਇਸ ਦੇ ਵਿੱਚ ਇੱਕ ਸਮਾਜਿਕ ਸੰਸਥਾ ਹੈ ਤੁਹਾਡੇ ਪੰਚਕੂਲੇ ਤੋਂ ਹੀ, ਖਾਲਸਾ ਯੂਥ ਕਲੱਬ ਹੈ, ਜਿਨ੍ਹਾਂ ਦੇ ਓਨਰ ਦਾ ਨਾਮ ਹੈ ਵਿਪਨਜੀਤ ਸਿੰਘ। ਕੋਈ ਉਹ ਟਾਟਾ ਅੰਬਾਨੀ ਜਾਂ ਕੁਛ ਐਵੇਂ ਦੇ ਨਹੀਂ ਹੈਗੇ, ਪਰ ਉਹਨਾਂ ਨੇ ਕਿਹਾ ਕਿ ਅਸੀਂ ਜਿਹੜੇ ਆਏ ਨੇ, ਜਿਨ੍ਹਾਂ ਦੇਖੋ ਕਈ ਬੰਦੇ ਰੇਹੜੀਆਂ ਲਾਉਣ ਤੱਕ ਮਜਬੂਰ ਹੋ ਗਏ ਨੇ, ਕਈ ਨੌਜਵਾਨਾਂ ਨੇ ਲਾ ਵੀ ਲਏ ਨੇ, ਕੰਮ ਸ਼ੁਰੂ ਕਰਤੇ ਨੇ, ਤਾਂ ਉਹਨਾਂ ਨੇ ਕਿਹਾ ਕਿ ਅਸੀਂ ਆਪਣਾ ਉਹਨਾਂ ਨੇ ਨੰਬਰ ਦਿੱਤਾ। ਮੈਂ ਨੰਬਰ ਦੇਣਾ ਚਾਹਾਂਗਾ ਦਰਸ਼ਕਾਂ ਨੂੰ ਵੀ, ਜੇ ਕੋਈ ਕੋਈ ਕਿਸੇ ਦਾ ਡਿਪੋਰਟ ਹੋ ਕੇ ਕੋਈ ਰਿਸ਼ਤੇਦਾਰ, ਕੋਈ ਪੁੱਤ, ਕੋਈ ਭੈਣ ਘਰ ਆਈ ਹੈ, ਉਹਨਾਂ ਕੋਲ ਕੰਮ ਕਾਰ ਨਹੀਂ ਹੈ, ਤਾਂ ਉਹ ਇਸ ਨੰਬਰ ਤੇ ਕਿਰਪਾ ਕਰਕੇ ਫੋਨ ਕਰਨ। ਮੇਰੀ ਉਹਨਾਂ ਨਾਲ ਨਿੱਜੀ ਗੱਲ ਵੀ ਹੋਈ ਹੈ ਕੁਝ ਸਮਾਂ ਪਹਿਲਾਂ, ਤਾਂ ਉਹਨਾਂ ਦਾ ਨੰਬਰ ਹੈ nine two double one five six triple zero six. Number ਮੈਂ ਇੱਕ ਵਾਰ ਹੋਰ ਬੋਲ ਦੇਣਾ ਦੋਸਤੋ, nine two double one five six, ਮੈਂ ਰਿਪੀਟ ਕਰ ਦੇਣਾ ਦੁਬਾਰਾ, nine two double one five six triple zero six ਜੀ, ਇਹ ਨੰਬਰ ਹੈ ਜੀ ਉਹਨਾਂ ਦਾ। ਉਹਨਾਂ ਨੇ ਸਾਫ਼ ਤੌਰ ਤੇ ਕਿਹਾ ਕਿ ਅਸੀਂ ਜਿਹੜੇ ਵੀ ਪੜ੍ਹੇ ਲਿਖੇ ਮੁੰਡੇ ਨੇ ਜਾਂ ਜਿਹਨਾਂ ਜੋ ਵੀ ਅਸੀਂ ਸਹਾਇਤਾ ਹੈ, ਸ਼ਰਮਾ ਜੀ ਉਹਨਾਂ ਨੇ ਸਾਫ਼ ਕਿਹਾ, ਕਹਿੰਦੇ ਅਸੀਂ ਉਹਨਾਂ ਨੂੰ ਕੰਮਕਾਰ ਦੇਵਾਂਗੇ ਉਹਨਾਂ, ਪਰ ਉਹਨਾਂ ਨੇ ਇਹ ਗੱਲ ਵੀ ਮੰਨੀ ਹੈ ਕਿ ਅਸੀਂ ਕਿਸੇ ਨੂੰ ਪੈਸਾ ਨਹੀਂ ਦੇਵਾਂਗੇ ਤਾਂ ਕਿ ਕੋਈ ਮਿਸਯੂਜ਼ ਨਾ ਹੋਵੇ। ਹਾਂ, ਉਹਨਾਂ ਨੂੰ ਨੌਕਰੀ ਦਿੱਤੀਆਂ ਜਾਣਗੀਆਂ, ਉਹਨਾਂ ਦਾ ਮਾਣ ਸਨਮਾਨ ਕੀਤਾ ਜਾਏਗਾ। ਕੀ ਤੁਹਾਨੂੰ ਲੱਗਦਾ ਨਹੀਂ ਕਿ ਜੇਕਰ ਪਹਿਲੇ ਹੀ ਸਰਕਾਰਾਂ ਨੌਕਰੀਆਂ ਦੇਣ ਇੱਥੇ ਜਿਹੜੇ ਬੇਰੁਜ਼ਗਾਰ ਘੁੰਮ ਰਹੇ ਨੇ, ਇਹ ਨੌਬਤ ਆਵੇ ਨਾ ਡੋਂਕੀਆਂ ਦੀ?
ਦੇਖੋ ਸੋਢੀ ਸਾਹਿਬ, ਡੌਂਕੀਆਂ ਦੀ ਨੌਬਤ ਨਾ ਆਵੇ ਜਾਂ ਫਿਰ ਜਿਹੜੀ ਐਦਾਂ ਦੀਆਂ ਸੰਸਥਾਵਾਂ ਬਣਦੀਆਂ, ਜਿ- ਜਿਵੇਂ ਤੁਸੀਂ ਹੁਣ ਦੱਸਿਆ ਜੀ, ਵਿਪਨਜੀਤ ਜੀ ਸੰਸਥਾ ਦੀ ਗੱਲ ਕਰਦੇ ਆ ਤੁਸੀਂ।
ਜੀ ਜੀ ਜੀ
ਦੇਖੋ, ਸਲੂਟ ਕਰਦੇ ਆ ਅਸੀਂ ਉਹਨਾਂ ਲੋਕਾਂ ਨੂੰ ਜੀ ਜਿਹੜੇ ਇਹ ਦਿਮਾਗ ਜਾਂ ਪੈਸਾ ਇੱਧਰਲੀ ਸਾਈਡ ਨੂੰ ਲਾਉਂਦੇ ਆ ਜੀ।
ਜੀ ਜੀ
ਨਹੀਂ ਹਮੇਸ਼ਾ ਹੀ ਲੋਕ ਜਿਹੜੀ ਆਪਣੀ ਮੈਂ ਮੇਰੀ ਦੇ ਵਿੱਚ ਜਾਂ ਪੈਸਾ ਕਮਾਉਣ ਦੇ ਵਿੱਚ ਅਹ, ਰਹਿ ਜਾਂਦੇ ਆ ਜੀ। ਦੇਖੋ, ਬਹੁਤ ਵਧੀਆ ਉਪਰਾਲਾ ਹੈ। ਚਲੋ ਪੂਰੇ ਦੇਸ਼ ਲਈ ਨਹੀਂ, ਪੂਰੇ ਪੰਜਾਬ ਲਈ ਨਹੀਂ, ਕਮ ਸੇ ਕਮ ਜਿਹੜੇ ਡਿਪੋਰਟ ਹੋ ਕੇ ਆ ਰਹੇ ਆ ਜਾਂ ਡਿਪੋਰਟ ਹੋ ਕੇ ਆਏ ਆ, ਉਹਨਾਂ ਨੂੰ ਸੰਭਾਲਣ ਦੀ ਗੱਲ ਤਾਂ ਕੀਤੀ। ਸਾਡੀਆਂ ਸਰਕਾਰਾਂ ਤਾਂ ਨਾ ਡਿਪੋਰਟ ਹੋਏ ਆਇਆਂ ਨੂੰ ਸੰਭਾਲਣ ਦੀ ਗੱਲ ਕਰਦੀਆਂ, ਨਾ ਜਿਹੜੇ ਪਹਿਲਾਂ ਇੱਥੇ ਵਿਚਾਰੇ ਜਿਹੜੇ ਬੇਰੁਜ਼ਗਾਰ, ਪੜ੍ਹ ਲਿਖ ਕੇ ਬੇਰੁਜ਼ਗਾਰ ਜਾਂ ਅ- ਅਨਪੜ੍ਹ ਬੇਰੁਜ਼ਗਾਰ ਜਿਹੜੇ ਸਾਡੇ ਇੱਥੇ ਘੁੰਮਦੇ ਆ ਜੀ, ਉਹ ਕਿਤੇ ਨਾ ਕਿਤੇ ਸਰਕਾਰਾਂ ਦੀ ਹੀ ਇਹ ਦੇਣ ਹੈ ਜੀ।
ਜੀ। ਸੰਜੀਵ ਸ਼ਰਮਾ ਜੀ ਸੁਣਿਓ, ਕਿਉਂਕਿ ਅੱਜ ਦਾ ਜਿਹੜਾ ਮੁੱਦਾ ਇਹਦੇ ਰਜਿੰਦਰ ਡਾਕਟਰ ਸਾਹਿਬ ਵੀ ਆ ਚੁੱਕੇ ਨੇ, ਆਪਾਂ ਉਹਨਾਂ ਕਰਦੇ ਆ ਗੱਲਬਾਤ, ਉਹ ਵੀ ਤੁਹਾਡੀ ਗੱਲ ਦਾ ਸਿੱਧਾ ਜਵਾਬ ਦੇਣਗੇ। ਮੈਂ ਲਾਈਨਾਂ ਲਾਈਨ ਤੇ।
ਐਂ ਕਰੋ ਅੱਸੀ ਅੱਸੀ ਅੱਸੀ।
ਸਤਿ ਸ੍ਰੀ ਅਕਾਲ ਡਾਕਟਰ ਸਾਹਿਬ, ਆ ਗਏ ਲਾਈਨ ਤੇ?
ਹਾਂਜੀ, ਸਤਿ ਸ੍ਰੀ ਅਕਾਲ ਜੀ।
ਡਾਕਟਰ ਸਾਹਿਬ ਮੁੱਦਾ ਦੇਖ ਰਹੇ ਹੋ ਕੀ ਹੈ?
ਅੱਸੀ ਅੱਸੀ ਕਰ ਦਿਓ।
ਹੈਲੋ ਡਾਕਟਰ ਸਾਹਿਬ, ਡਿਪੋਰਟ ਹੋਏ ਜਿਹੜੇ ਕੱਲ ਫਿਰ ਇੱਕ ਸੌ ਉੱਨੀ ਆਏ ਨੇ, ਅੱਜ ਤੀਜਾ ਜਹਾਜ਼ ਫੇਰ ਉਤਰਨਾ ਹੈ।
ਹਾਂਜੀ ਹਾਂਜੀ ਹਾਂਜੀ
ਡਾਕਟਰ ਸਾਹਿਬ, ਯਾਨੀ ਕਿ ਕਹਿਣ ਦਾ ਮਤਲਬ ਇਹ ਹੈ ਕਿ ਹਾਲਾਂਕਿ ਭਗਵੰਤ ਮਾਨ ਸਰਕਾਰ ਵੱਲੋਂ ਕਿਹਾ ਗਿਆ ਕਿ ਅਸੀਂ ਨੌਕਰੀਆਂ ਦੇਵਾਂਗੇ, ਪਰ ਇਹ ਨੌਕਰੀਆਂ ਕਦੋਂ ਮਿਲਣਗੀਆਂ? ਪਹਿਲਾਂ ਹੀ ਨੌਕਰੀਆਂ ਦੇ ਦਿੰਦੇ, ਇਹ ਨੌਬਤ ਹੀ ਨਾ ਆਉਂਦੀ।
ਹਾਂਜੀ। ਨੌਕਰੀਆਂ ਤਾਂ ਦੇਖੋ, ਨੌਕਰੀਆਂ ਪਹਿਲਾਂ ਦੇ ਦਿੰਦੇ।
ਜੀ ਜੀ
ਹਾਂਜੀ, ਜੇ ਨੌਕਰੀਆਂ ਦਾ ਇਹ ਹੁੰਦਾ ਨਾ ਵੀ ਨੌਕਰੀਆਂ ਇਹਨਾਂ ਨੂੰ ਪਹਿਲਾਂ ਦਿੱਤੀਆਂ ਜਾਂਦੀਆਂ ਤਾਂ ਇਹ ਜਾਂਦੇ ਨਾ। ਗੱਲ ਕਰ ਸਰਕਾਰਾਂ ਦੇ ਵੀ ਸਾਰੇ ਨਹੀਂ, ਸਰਕਾਰਾਂ ਇਹ ਕਿੰਨੇ ਕੁ ਨੂੰ ਨੌਕਰੀਆਂ ਦੇ ਦੇਣ? ਦੋ ਹਜ਼ਾਰ ਨੌ ਤੋਂ ਲੈ ਕੇ ਪੰਦਰਾਂ ਹਜ਼ਾਰ ਛੇ ਸੌ ਬਵੰਜਾ ਬੰਦੇ ਨੇ ਜਿਹੜੇ ਉਹ ਡਿਪੋਰਟ ਉਹਨਾਂ ਨੇ ਕਰਤੇ।
ਜੀ
ਤੇ ਇੱਕ ਪਹਿਲਾਂ ਜਹਾਜ਼ ਆ ਗਿਆ, ਇੱਕ ਕੱਲ ਜਹਾਜ਼ ਆ ਗਿਆ, ਇੱਕ ਜਹਾਜ਼ ਕੱਲ ਨੂੰ ਫੇਰ ਆ ਰਿਹਾ। ਮਤਲਬ ਇਸ ਤਰ੍ਹਾਂ ਇਹ ਤਾਂ ਕੰਮ ਇੱਕ ਚੱਲ ਪਿਆ ਜੀ। ਇਹ ਤਾਂ ਕੱਲਾ ਅਮਰੀਕਾ ਦਾ, ਇਹ ਤਾਂ ਇੰਗਲੈਂਡ ਚੋਂ ਵੀ ਚੱਲ ਪਿਆ, ਸਾਊਦੀ ਅਰਬ ਚੋਂ ਵੀ ਚੱਲ ਪਿਆ, ਕੈਨੇਡਾ ਚੋਂ ਵੀ ਚੱਲੂਗਾ।
ਜੀ।
ਮਤਲਬ ਜਿਹੜਾ ਇਹ ਤਾਂ ਕਹਾਣੀ ਉਲਝ ਗਈ, ਸਰਕਾਰਾਂ ਨੂੰ ਇਹਦੇ ਪ੍ਰਤੀ ਸੰਜੀਦਗੀ ਨਾਲ ਸੋਚਣਾ ਪਊ।
ਰਜਿੰਦਰ ਜੀ, ਮੈਂ ਤੁਹਾਨੂੰ ਅਪਡੇਟ ਦੇ ਦੇਣਾ, ਸ਼ਰਮਾ ਜੀ ਵੀ ਸੁਣ ਰਹੇ ਨੇ, ਉਹ ਜਵਾਬ ਦੇ ਚੁੱਕੇ ਨੇ। ਤੁਹਾਡਾ ਜਵਾਬ ਜਾਨਣਾ ਚਾਹਨਾ ਕਿ ਹੁਣੇ ਮੇਰੀ ਕੁਝ ਸਮਾਂ ਪਹਿਲਾਂ ਇੱਕ ਗੱਲ ਹੋਈ ਹੈ, ਇੱਕ ਖਾਲਸਾ ਯੂਥ ਕਲੱਬ ਹੈ ਪੰਚਕੂਲੇ ਤੋਂ, ਜਿਨ੍ਹਾਂ ਦੇ ਓਨਰ ਨੇ ਸਰਦਾਰ ਵਿਪਨਜੀਤ ਸਿੰਘ ਜੀ, ਤੇ ਉਹਨਾਂ ਨੰਬਰ ਵੀ ਮੈਂ ਦੱਸ ਦੇਣਾ, ਤੁਸੀਂ ਵੀ ਦੇ ਦਿਓ ਜੇ ਕੋਈ ਹੋਰ ਹੋਵੇ ਅਜਿਹਾ ਵਿਅਕਤੀ, nine two double one five six triple zero six. ਤਾਂ ਅਸੀਂ ਰਜਿੰਦਰ ਜੀ, ਇਹ ਮੇਰੇ ਕੋਈ ਰਿਸ਼ਤੇਦਾਰ ਨਹੀਂ ਹੈਗੇ, ਪਰ ਮੈਂ ਇਹਨਾਂ ਦੀ ਇੱਕ ਇੰਟਰਵਿਊ ਦੇਖੀ, ਇਹਨਾਂ ਨੂੰ ਫੋਨ ਲਾਈਨ ਤੇ ਦਿੱਤਾ, ਤਾਂ ਉਹਨਾਂ ਨੇ ਸਾਫ਼ ਤੌਰ ਤੇ ਕਿਹਾ, ਕਹਿੰਦੇ ਵੀ ਅਸੀਂ ਜਿਹੜੇ ਨੌਜਵਾਨ ਜਦੋਂ ਬਾਹਰੋਂ ਆਏ ਨੇ, ਜਿਨ੍ਹਾਂ ਦਾ ਚਾਲੀ ਪੰਜਾਹ ਲੱਖ ਦਾ ਨੁਕਸਾਨ ਹੋਇਆ, ਉਹ ਸਾਡੇ ਭਰਾ ਨੇ, ਅਸੀਂ ਆਦਰਮਾਨ ਕਰਦੇ ਹਾਂ। ਕਹਿੰਦੇ ਅਸੀਂ ਉਹਨਾਂ ਨੂੰ ਜੋ ਵੀ ਉਹਨਾਂ ਦਾ ਸਹਾਇਤਾ ਹੋਏਗੀ, ਨੌਕਰੀ ਹੋਏਗੀ, ਅਸੀਂ ਜਿਸ ਹਿਸਾਬ ਨਾਲ ਉਹਨਾਂ ਦਾ ਇੱਕ ਡਿਵੈਲਪਮੈਂਟ, ਉਹਨਾਂ ਦੀ ਇੱਕ ਟੀਮ ਹੈ, ਅਸੀਂ ਉਹਨਾਂ ਨੂੰ ਆਪਣੇ ਸਕਿੱਲ ਦੇ ਹਿਸਾਬ ਨਾਲ ਕੰਮ ਕਰ ਦੇਵਾਂਗੇ, ਤਾਂ ਕਿ ਉਹ ਅਸੀਂ ਪੰਜਾਹ ਲੱਖ ਤਾਂ ਨਹੀਂ ਪੂਰਾ ਕਰ ਸਕਦੇ ਹਾਂ, ਉਹਨਾਂ ਨੂੰ ਅੱਜ ਰੋਜੀ ਰੋਟੀ ਜੋਗਾ ਕਰ ਸਕਦੇ ਹਾਂ। ਦੇਖੋ, ਅਜਿਹੀਆਂ ਸੰਸਥਾਵਾਂ ਅੱਗੇ ਆ ਰਹੀਆਂ।
ਦੇਖੋ ਜੀ, ਇਹ ਤਾਂ ਜਾਂਚ ਦਾ ਵਿਸ਼ਾ, ਪਹਿਲਾਂ ਪਹਿਲਾਂ ਇਸ ਗੱਲ ਤੇ ਪੂਰਾ ਵਿਸ਼ਵਾਸ ਕੀਤਾ ਜਾਵੇ ਵੀ ਵਾਕਈ ਇਹ ਸੋਸ਼ਲ ਵਰਕਰ ਨੇ ਜਾਂ ਕਿਸ ਤਰ੍ਹਾਂ ਦਾ ਵੀ ਕੋਈ ਹੈ। ਇਹ ਨਾ ਹੋਵੇ ਵੀ ਪਹਿਲਾਂ ਤਾਂ ਇੱਕ ਠੱਗੀ ਉਹਨਾਂ ਨਾਲ ਵੱਜ ਗਈ, ਇੱਕ ਦੂਜੀ ਠੱਗੀ ਹੋਰ ਵੱਜਣ ਨੂੰ ਤਿਆਰ ਹੋਵੇ। ਇਹ ਵੀ ਬੜਾ ਸੋਚ ਕੇ ਮਤਲਬ ਇਸ ਤਰ੍ਹਾਂ ਤੇ ਕੰਮ ਕਰਨ ਵਾਲਾ। ਪਹਿਲਾਂ ਫਿਲਹਾਲ ਉਹਨਾਂ ਨੂੰ ਹਲੇ ਆਉਣ ਦਿਓ, ਸੈੱਟ ਹੋਣ ਦਿਓ। ਸੈੱਟ ਹੋਣ ਤੋਂ ਬਾਅਦ ਹੈ ਜਿਹੜਾ ਅਗਲਾ ਪ੍ਰੋਗਰਾਮ ਹੈ ਉਹ ਬਾਅਦ ਚ ਲਿਖਿਆ ਜਾਣਾ ਚਾਹੀਦਾ।
ਨਹੀਂ, ਉਹ ਤਾਂ ਤੁਹਾਡੀ ਗੱਲ ਸਹੀ ਹੈ, ਇਹਨਾਂ ਵੱਲੋਂ ਕੋਈ ਪੈਸਾ ਨਹੀਂ ਮੰਗਿਆ ਜਾ ਰਿਹਾ। ਇਹ ਤਾਂ ਇਹ ਕਹਿ ਰਿਹਾ ਵੀ ਜਿਹੜਾ ਕੋਈ ਭਰਾ ਜਾਂ ਕੋਈ ਭੈਣ ਹੈ ਨਾ ਦੁਖੀ ਹੈ ਤਾਂ ਸਾਡੇ ਨਾਲ ਸਾਨੂੰ ਮਿਲਣ
ਉਹ ਐਸੇ ਤਰ੍ਹਾਂ ਹੀ ਕਹਿੰਦੇ ਹੁੰਦੇ ਨੇ ਜੀ। ਮਤਲਬ ਹਲੇ ਦੇਖੋ ਤੇਲ ਦੇਖੋ, ਤੇਲ ਦੀ ਧਾਰ ਦੇਖੋ ਵੀ ਹੋਰ ਕੀ ਬਣਦਾ। ਮਤਲਬ ਕੋਈ ਗੱਲ ਨਹੀਂ, ਇਹ ਇਹ ਕਿਹੜਾ ਇੱਥੇ ਹੀ ਨੇ ਕਿ ਪੰਚਕੂਲਾ ਆਪਣੇ ਨੇੜੇ ਹੀ ਹੈ, ਕੋਈ ਦੂਰ ਨਹੀਂ ਹੈਗਾ।
ਜੀ।
ਮਤਲਬ ਵੀ ਹਲੇ ਜਲਦਬਾਜ਼ੀ ਦੇ ਵਿੱਚ ਕੁਝ ਨਹੀਂ, ਇਹਦੇ ਤੇ ਕੋਈ ਕਮੈਂਟ ਨਹੀਂ ਕੀਤਾ ਜਾ ਸਕਦਾ। ਇਹ ਇਹਨਾਂ ਨੂੰ ਬੜਾ ਸੋਚ ਸਮਝ ਕੇ ਕੰਮ ਕਰਨਾ ਚਾਹੀਦਾ। ਪਹਿਲਾਂ ਤਾਂ ਜਿਹੜੇ ਉਹ ਦਲਾਲ ਨੇ, ਜਿਨ੍ਹਾਂ ਨੇ ਭੇਜੇ ਨੇ, ਏਜੰਟ ਨੇ, ਉਹਨਾਂ ਤੇ ਕਾਰਵਾਈਆਂ ਹੋਣ, ਉਹਨਾਂ ਦੇ ਉੱਤੇ ਕਾਨੂੰਨ ਦਾ ਸ਼ਿਕੰਜਾ ਕੱਸਿਆ ਜਾਵੇ, ਉਹਨਾਂ ਤੋਂ ਪੈਸੇ ਵਾਪਸ ਲਏ ਜਾਣ ਤੇ ਇਹਨਾਂ ਨੂੰ ਪੈਸੇ ਦਿੱਤੇ ਜਾਣ। ਦੂਜੀ ਗੱਲ ਇਹ ਹੈ ਜੀ, ਇੱਕ ਐਨ ਆਰ ਆਈ ਵਿੰਗ ਬਣਾ ਕੇ ਕੋਈ ਸਹਾਇਤਾ ਫੰਡ ਵਾਸਤੇ ਨਾ ਕੋਈ ਬਣਾਇਆ ਜਾਵੇ, ਤਾਂ ਕਿ ਜਿਹੜੇ ਪਹਿਲਾਂ ਤੋਂ ਐਨ ਆਰ ਆਈ ਰਹਿੰਦੇ ਨੇ ਉਹਨਾਂ ਨੇ ਚਾਹੇ ਚਾਰ ਰੁਪਏ ਕਮਾ ਲਏ, ਮਤਲਬ ਉਹ ਇਹਨਾਂ ਦੀ ਸਹਾਇਤਾ ਕਰਨ, ਤਾਂ ਉਹ ਇਹਨਾਂ ਦੇ ਵਿੱਚ ਉਹ ਕੀਤਾ ਜਾ ਸਕਦਾ ਹੈ ਮੇਰੇ ਖਿਆਲ ਮੁਤਾਬਕ।
ਪਰ ਜੀ ਰਜਿੰਦਰ ਜੀ, ਜਿਵੇਂ ਤੁਸੀਂ ਕਿਹਾ ਏਜੰਟ, ਕਈ ਏਜੰਟ ਗ੍ਰਿਫਤਾਰ ਕੀਤੇ ਜਾ ਚੁੱਕੇ ਨੇ, ਪਰ ਮੈਂ ਇੱਕ ਖਬਰ ਤੁਹਾਨੂੰ ਦੱਸ ਦੇਣਾ ਕਿ ਜਲੰਧਰ ਦੀ ਖਬਰ ਹੈ, ਉਹ ਤਿੰਨ ਭਰਾ ਨੇ, ਦੋ ਬਾਹਰ ਗਏ, ਤੀਜਾ ਹੁਣ ਡਿਪੋਰਟ ਹੋ ਕੇ ਆਇਆ, ਪਿਛਲੇ ਮਹੀਨੇ ਗਿਆ ਸੀ। ਤਾਂ ਜਦੋਂ ਉਹਨਾਂ ਗੱਲਬਾਤ ਕੀਤੀ ਇੱਕ ਨਿੱਜੀ ਚੈਨਲ ਵੱਲੋਂ, ਮੈਂ ਸਵੇਰੇ ਦੇਖ ਰਿਹਾ ਸੀ, ਤਾਂ ਉਹਨਾਂ ਨੇ ਕਿਹਾ ਵੀ ਠੀਕ ਹੈ ਵੀ ਸਾਡੀ ਏਜੰਟ ਨਾਲ ਗੱਲ ਹੋ ਗਈ, ਸਾਡਾ ਏਜੰਟ ਕਹਿ ਰਿਹਾ ਵੀ ਪੈਸੇ ਦੇ ਦਾਂਗੇ। ਤਾਂ ਉਹਨਾਂ ਨੇ ਕਿਹਾ ਤੁਸੀਂ ਕੇਸ ਕਰੋਗੇ? ਕਹਿੰਦਾ ਨਹੀਂ, ਅਸੀਂ ਕੇਸ ਨਹੀਂ ਕਰਨਾ, ਸਾਨੂੰ ਸਾਡੇ ਪੈਸੇ ਚਾਹੀਦੇ ਨੇ। ਚਲੋ ਠੀਕ ਹੈ, ਪਰ ਜੇਕਰ ਸਾਡੇ ਲੋਕ ਅਜਿਹੇ ਏਜੰਟਾਂ ਨਾਲ ਐਵੇਂ ਸਾਥ ਦੇਣਗੇ ਤਾਂ ਫਿਰ ਕਾਰਵਾਈਆਂ ਨਹੀਂ ਹੋਣਗੀਆਂ, ਤਾਂ ਫਿਰ ਦੇਖੋ ਕੱਲ ਨੂੰ ਫਿਰ ਹੋਰ ਪੰਜਾਬੀ ਦਾ ਬਾਹਰ ਜਾਣ ਰਹੇ ਆ ਨਾ।
ਨਾ ਦੇਖੋ ਜੀ, ਪੰਜਾਬੀ ਤਾਂ ਹੁਣ ਪੰਜਾਬ ਦੇ ਵਿੱਚ ਸੱਤਰ ਲੱਖ ਪਾਸਪੋਰਟ ਬਣਿਆ ਹੋਇਆ ਸੱਤਰ ਲੱਖ ਪਾਸਪੋਰਟ ਹੈ, ਸੱਤਰ ਲੱਖ ਹੀ ਪਰਿਵਾਰ ਹੈ ਪੰਜਾਬ ਦੇ ਵਿੱਚ।
ਜੀ। ਜੀ।
ਮਤਲਬ ਇੱਕ ਪਰਿਵਾਰ ਜੇ ਆਪਾਂ ਗਿਣੀਏ ਤਾਂ ਇੱਕ ਪਰਿਵਾਰ ਚੋਂ ਇੱਕ ਬੰਦਾ ਬਾਹਰ ਦੀ ਤਿਆਰੀ ਵਾਲਾ ਮਾਹੌਲ ਬਣਿਆ ਪਿਆ। ਮਤਲਬ ਇਹ ਬੜਾ ਸੰਜੀਦਗੀ ਨਾਲ ਸੋਚਣ ਵਾਲਾ ਵਿਸ਼ਾ ਹੈ ਜੀ ਵੀ ਜਾਣਾ ਕਿਵੇਂ ਹੈ, ਲੀਗਲ ਤਰੀਕੇ ਨਾਲ ਜਾਣਾ ਕਿ ਇਲੀਗਲ ਤਰੀਕੇ ਨਾਲ। ਜੇ ਉਹ ਹੁਣ ਦੱਸੀ ਜਾਂਦੇ ਨੇ ਵੀ ਅਸੀਂ ਇਲੀਗਲ ਤਰੀਕੇ ਨਾਲ ਭਾਈ ਅਸੀਂ ਤਾਂ ਜੰਗਲਾਂ 'ਚ ਛੱਡ ਦਿਆਂਗੇ, ਉਦੋਂ ਗਾਹਾਂ ਤੈਂ ਜਾਣਾ, ਉਦੋਂ ਤਾਂ ਅਗਲੇ ਨੂੰ ਮਤਲਬ ਸੁਪਨੇ ਦਿਖਾਏ ਹੁੰਦੇ ਨੇ ਰਿਸ਼ਤੇਦਾਰਾਂ ਦੇ ਤੇ ਵੀ ਭਾਈ ਅਸੀਂ ਛੱਡਦੇ, ਅਸੀਂ ਵਗ ਜਾਂਗੇ, ਅਸੀਂ ਸਾਂਭ ਲਾਂਗੇ ਉੱਥੇ, ਉਹ ਇੱਕ ਕੰਧ ਹੈ, ਕੰਧ ਹੀ ਟੱਪਣੀ ਪੈਂਦੀ ਹੈ, ਕੋਈ ਔਖਾ ਨਹੀਂ। ਫਿਰ ਥੋੜਾ ਜਿਹਾ ਲਾਲਚ ਜਿਹਾ ਆ ਜਾਂਦਾ ਬੰਦੇ ਦੇ ਮਨ 'ਚ। ਮਤਲਬ ਇਸ ਤਰ੍ਹਾਂ ਦੇ ਜਿਹੜੇ ਪ੍ਰੋਪੋਗੰਡੇ ਨੇ ਨਾ, ਇਹ ਪ੍ਰੋਪੋਗੰਡੇ ਬੰਦ ਕੀਤੇ ਜਾਣ ਤੇ ਲੋਕਾਂ ਨੂੰ ਅਵੇਅਰ ਕੀਤਾ ਜਾਵੇ ਵੀ ਨਹੀਂ ਇਲੀਗਲ ਤਰੀਕੇ ਨਾਲ ਨਹੀਂ ਜਾਣਾ, ਹੋਰ ਦੇਸ਼ 'ਚ ਵਗ ਜਾਓ ਜਿੱਥੇ ਘੱਟ ਪੈਸੇ ਨੇ, ਜਾਣਾ ਆਪਾਂ ਲੀਗਲ ਹੈ।
ਇੱਕ ਮਿੰਟ, ਸ਼ਰਮਾ ਜੀ ਜਵਾਬ ਦੇਣਗੇ। ਸ਼ਰਮਾ ਜੀ, ਸੁਣ ਰਹੇ ਹੋ? ਡਾਕਟਰ ਸਾਹਿਬ ਦਾ ਕਹਿਣ ਦਾ ਮਤਲਬ ਹੈ ਕਿ ਜਿਹੜੇ ਏਜੰਟ ਨੇ, ਅਜਿਹੇ ਫੇਕ ਏਜੰਟਾਂ ਦੇ ਖਿਲਾਫ ਕਾਰਵਾਈ ਹੋਵੇ ਤਾਂ ਕਿ ਅਜਿਹਾ ਕੰਮ ਸਾਨੂੰ ਦੇਖਣ ਨੂੰ ਮਿਲੇ ਹੀ ਨਾ।
ਬਿਲਕੁਲ ਸੋਢੀ ਸਾਹਿਬ, ਕਾਰਵਾਈ ਇਹੀ ਤਾਂ ਦੇਖੋ, ਜਿੱਥੋਂ ਬੀਜ ਬੀਜਿਆ ਜਾਂਦਾ ਹੈ ਜਾਂ ਜਿੱਥੇ ਬੀਜ ਉੱਗਦਾ ਜੀ, ਉਹ ਜੜ ਖਤਮ ਕਰਨ ਦੀ ਜ਼ਰੂਰਤ ਹੈ, ਉਹ ਜੜ ਨਾ ਬਣੇ ਉਸ ਚੀਜ਼ ਨੂੰ ਖਤਮ ਕਰਨ ਦੀ ਜ਼ਰੂਰਤ ਹੈ ਜੀ।
ਜੀ
ਸਰਕਾਰਾਂ ਤਾਂ ਪਤਾ ਨਹੀਂ ਕਿਹੜੇ ਕਿਹੜੇ ਚੱਕਰਾਂ 'ਚ ਪੈ ਜਾਂਦੀਆਂ ਜੀ। ਹੁਣ ਤੁਸੀਂ ਸਰਕਾਰ ਦੀ, ਮੈਂ ਨਰਿੰਦਰ ਮੋਦੀ ਜੀ ਦੀ ਗੱਲ ਕਰਦਾ ਜੀ, ਸਰਕਾਰ ਚਲਾਉਣ ਦਾ ਤਰੀਕਾ ਜਾਂ ਲੋਕਾਂ ਦੇ ਵਿੱਚ ਆਉਣ ਦਾ, ਗੱਲਬਾਤ ਕਰਨ ਦਾ ਤਰੀਕਾ, ਡਾਕਟਰ ਮਨਮੋਹਨ ਸਿੰਘ ਜੀ ਜੀ ਦੀ ਗੱਲ ਦੱਸਦਾ ਜੀ, ਦੋ ਹਜ਼ਾਰ ਤੇਰਾਂ ਦੇ ਸਮੇਂ ਦੀ ਜੀ, ਜਿਸ ਟਾਈਮ ਅਮਰੀਕਾ ਦੇ ਰਾਸ਼ਟਰਪਤੀ ਓਬਾਮਾ ਸੀਗੇ ਜੀ।
ਜੀ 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 ਹਾਂਜੀ ਹਾਂਜੀ।
ਦੇਖੋ ਉਸ ਟਾਈਮ ਕੁਝ ਘਟਨਾ ਵਾਪਰੀ ਸੀ, ਉਸ ਘਟਨਾ ਦੇ ਵਿੱਚ ਸਾਡੀ ਇੱਕ ਇੰਡੀਅਨ ਡਿਪਲੋਮੈਟਿਸ ਦਿਵਿਆਨੀ ਹੋਬਰਾਗੜੇ ਸੀ ਜੀ, ਉਹਨੂੰ ਹੱਥਕੜੀ ਲਗਾ ਦਿੱਤੀ ਸੀ ਜੀ।
ਜੀ ਜੀ, ਸਹੀ ਗੱਲ ਕਹਿ ਰਹੇ ਹੋ ਤੁਸੀਂ।
ਡਾਕਟਰ ਮਨਮੋਹਨ ਸਿੰਘ ਨੇ ਸਕਿੰਟਾਂ ਦੇ ਵਿੱਚ ਜਿਹੜੇ ਆਰਡਰ ਦੇ ਦਿੱਤੇ ਸੀਗੇ, ਮੈਂ ਹੁਣ ਮਾਫੀ ਮੰਗਦਾ ਮੈਂ ਕਿਹੜੀ ਜਗ੍ਹਾ ਤੇ ਜਿਹੜਾ ਟੈਂਕ ਚਾੜਤਾ ਸੀਗਾ। ਫਿਰ ਉਸ ਤੋਂ ਬਾਅਦ ਅਮਰੀਕਾ ਦਾ ਜਿਹੜਾ ਵਫਦ ਸੀਗਾ ਉਹ ਪਤਾ ਨਹੀਂ ਆਪਣੇ ਦਿੱਲੀ ਦੇ ਵਿੱਚ ਆਇਆ ਸੀਗਾ, ਰਾਹੁਲ ਗਾਂਧੀ ਨੇ ਜਾਂ ਹੋਰ ਜਿਹੜੇ ਕਾਂਗਰਸ ਦੇ ਉਸ ਟਾਈਮ ਦੇ ਜਿਹੜੇ ਵੱਡੇ ਚਿਹਰੇ ਸੀ, ਵੱਡੇ ਨੇਤਾ ਸੀਗੇ, ਉਹਨਾਂ ਨੇ ਮਿਲਣ ਤੋਂ ਇਨਕਾਰ ਕਰਤਾ ਸੀਗਾ, ਉਹਨਾਂ ਨੂੰ ਵਾਪਸ ਕਰਤਾ ਸੀਗਾ। ਉਸ ਤੋਂ ਬਾਅਦ ਫਿਰ ਓਬਾਮਾ ਨੇ ਆ ਕੇ ਮਾਫੀ ਮੰਗੀ ਸੀਗੀ। ਇਹ ਮਤਲਬ ਇਹਨੂੰ ਕਹਿੰਦੇ ਆ ਸਰਕਾਰ ਚਲਾਉਣਾ ਜਾਂ ਦਿਮਾਗ ਚਲਾਉਣਾ ਜੀ।
ਅੱਸੀ।
ਯਾਨੀ ਤੁਸੀਂ ਇਹ ਵੀ ਸਮਝਦੇ ਹੋ ਕਿਤੇ ਨਾ ਕਿਤੇ ਯਾਨੀ ਕਿ ਮੋਦੀ ਸਰਕਾਰ ਦੇ ਵੱਲੋਂ ਕੁਝ ਘਾਟ ਦਿਖਾਈ ਦੇ ਰਹੀ ਹੈ।
ਬਿਲਕੁਲ ਦੇ ਰਹੀ ਜੀ। ਜਿਹੜਾ ਮੈਂ ਛਪੰਜਾ ਇੰਚ ਦੇ ਸੀਨੇ ਦੀ ਗੱਲ ਕਰਦਾ, ਉਹ ਛਪੰਜਾ ਇੰਚ ਦਾ ਸੀਨਾ ਅਸੀਂ ਜ਼ੋਰ ਅਜਮਾਇਸ਼ ਚ ਨਹੀਂ ਜੀ ਕਰਨਾ ਹੁੰਦਾ, ਅਸੀਂ ਕਲਮ ਚਲਾਉਣੀ ਹੈ ਜੀ। ਅਸੀਂ ਲੋਕਾਂ ਦੇ ਜਿਹੜੀ ਸੋਚ ਹੈ, ਸਾਨੂੰ ਸੋਚ ਬੜੀ ਕਰਨ ਦੀ ਜ਼ਰੂਰਤ ਹੈ, ਨਾ ਕਿ ਸਾਨੂੰ ਸੀਨਾ ਬੜਾ ਕਰਕੇ ਦਿਖਾਉਣ ਦੀ ਜ਼ਰੂਰਤ ਹੈ ਜੀ।
ਡਾਕਟਰ ਸਾਹਿਬ ਤੋਂ ਜਵਾਬ ਲੈਣ। ਡਾਕਟਰ ਸਾਹਿਬ, ਕੀ ਤੁਹਾਨੂੰ ਲੱਗਦਾ ਹੈ ਜੋ ਸ਼ਰਮਾ ਜੀ ਕਹਿ ਰਹੇ ਸਹੀ ਹੈ? ਦੇਖੋ, ਮੈਂ ਵੀ ਮੈਂ ਵੀ ਮੇਰਾ ਤਰਕ ਹੈ ਮੇਰਾ, ਮੈਂ ਮੰਨਦਾ ਕਿ ਜੇਕਰ ਅੱਜ ਇਹੀ ਗੱਲ ਰਸ਼ੀਆ ਨਾਲ ਹੁੰਦੀ, ਖਾਸ ਕਰ ਰੂਸ ਨਾਲ, ਜਰਮਨੀ ਨਾਲ, ਜੋ ਕਿ ਮਹਾਸ਼ਕਤੀਆਂ ਹੈ ਅਮਰੀਕਾ ਤੋਂ ਬਾਅਦ, ਤਾਂ ਅਮਰੀਕਾ ਸਟੈਪ ਚੱਕਦੇ ਹੋਏ ਸੋਚਦਾ, ਉਹਨਾਂ ਨੂੰ ਪਤਾ ਹੈ ਵੀ ਭਾਰਤ ਸਾਡੇ ਖਿਲਾਫ ਬੋਲਦਾ ਨਹੀਂ, ਮੋਦੀ ਜੀ ਉੱਥੇ ਜੱਫੀਆਂ ਪਾ ਰਹੇ ਨੇ, ਇੱਥੇ ਬੰਦੇ ਡਿਪੋਰਟ ਹੋ ਰਹੇ ਨੇ। ਕੀ ਇਸ ਦੇ ਵਿੱਚ ਭਾਰਤ ਸਰਕਾਰ ਦੀ ਡਾਕਟਰ ਸਾਹਿਬ ਕਮੀ ਨਹੀਂ ਹੈ?
ਹਾਂਜੀ, ਦੇਖੋ ਜੇ ਤਾਂ ਸੁਪਰੀਮ ਪਾਵਰਾਂ ਬਰਾਬਰ ਦੀਆਂ ਹੁੰਦੀਆਂ ਤਾਂ ਤਾਂ ਇਹ ਕੰਮ ਹੁੰਦਾ ਹੀ ਨਹੀਂ, ਇਹ ਕੰਮ ਹੁੰਦਾ ਹੀ ਨਹੀਂ ਸੀ।
ਜੀ।
ਰਸ਼ੀਆ ਦੇ ਬੰਦੇ, ਅਮਰੀਕਾ ਦੀ ਇੰਨੀ ਕਿੱਥੇ ਜ਼ਰੂਰਤ ਹੈ ਵੀ ਰਸ਼ੀਆ ਦੇ ਬੰਦੇ ਦੇ ਹੱਥ ਕੜੀਆਂ ਲਾ ਕੇ ਉਹਨੂੰ ਛੱਡ ਜੂ, ਅਸੰਭਵ ਹੈ। ਗੱਲ ਕਰੇ ਠੀਕ ਹੈ ਵੀ ਸਾਡੇ ਵਾਲੇ ਨੇ ਜਿਹੜੇ ਇਹ ਅੰਬਰੀ ਉਡਾਰੀਆਂ ਲਾਈ ਜਾਂਦੇ ਨੇ, ਉਸ ਦੁਨੀਆ ਨੂੰ ਇਹ ਪਾਣੀ ਦੀਆਂ ਡੁਬਕੀਆਂ 'ਚ ਡੁਬੋਈ ਜਾਂਦੇ ਨੇ, ਅਸੀਂ ਡੁੱਬੀ ਜਾਂਦੇ ਆ ਤੇ ਇਹ ਆਪਦੀਆਂ ਉਡਾਰੀਆਂ ਲਾਈ ਜਾਂਦੇ ਨੇ, ਮੌਜਾਂ ਮਾਰੀ ਜਾਂਦੇ ਨੇ, ਬਸ ਇਦੋਂ ਬਾਅਦ ਹੋਰ ਕੁਛ ਨਹੀਂ।
ਡਾਕਟਰ ਸਾਹਿਬ, ਜਿਹੜੇ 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 ਨੌਜਵਾਨ ਆ ਚੁੱਕੇ ਨੇ ਜਾਂ ਜਿਨ੍ਹਾਂ ਨੇ ਅੱਜ ਵੀ ਦੇਖੋ ਲੈਂਡ ਹੋਣਾ, ਉਹ ਜਿਹੜੇ ਪਰਿਵਾਰ ਹੁਣ ਬਹੁਤ ਦੁਖੀ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ, ਕੀ ਮੈਸੇਜ ਦੋਗੇ ਸਾਡੇ ਚੈਨਲ ਦੇ ਰਾਹੀਂ, ਕੀ ਵਿਚਾਰੇ ਕਰਨ ਉਹ?
ਹਾਂ, ਮੈਸੇਜ ਤਾਂ ਇਹ ਹੈ ਜੀ, ਦੇਖੋ ਹੌਸਲਾ ਰੱਖਣ ਦੀ ਗੱਲ ਹੈ ਵੱਡੀ, ਸਭ ਤੋਂ ਵੱਡੀ ਗੱਲ ਤਾਂ ਇਹ ਹੈ ਵੀ ਸੁੱਖ ਸ਼ਾਂਤੀ ਨਾਲ ਬੱਚੇ ਘਰੇ ਆ ਗਏ।
ਜੀ।
ਦੂਜੀ ਗੱਲ ਇਹ ਹੈ ਵੀ ਵੇਟ ਐਂਡ ਵਾਚ, ਉਸ ਚਿਰ ਥੋੜਾ ਜਿਹਾ ਇੰਤਜ਼ਾਰ ਕਰਨ ਸਰਕਾਰ ਕੀ ਕਰਦੀ ਹੈ, ਸੈਂਟਰ ਸਰਕਾਰ ਕੀ ਕਰਦੀ ਹੈ।
ਜੀ
ਉਸ ਤੋਂ ਬਾਅਦ ਕੋਈ ਅਗਲਾ ਕਦਮ ਹੈ ਜਿਹੜਾ ਕੋਈ ਸਖਤ ਕਦਮ ਜਾਂ ਕੋਈ ਕਿਸੇ ਏਜੰਟ ਤੇ ਕੇਸ ਦਰਜ ਕਰਾਉਣਾ ਜਾਂ ਉਹਦੇ ਨਾਲ ਸਮਝੌਤਾ, ਕਿਉਂ ਕੇਸ ਦਰਜ ਕਰਨ ਨਾਲ
ਜੀ ਚਲੋ ਡਾਕਟਰ ਸਾਹਿਬ।
ਕੇਸ ਦਰਜ ਕਰਨ ਨਾਲ ਤਾਂ ਨਾ ਜੀ ਮਸਲਾ ਨਹੀਂ ਕੋਈ ਹੱਲ ਹੁੰਦਾ, ਪੈਸੇ ਨਹੀਂ ਮੁੜਦੇ। ਜੇ ਹੁਣ ਕੋਈ ਦੋ ਏਜੰਟ ਅੰਦਰ ਦਿੱਤੇ, ਪੈਸੇ ਤਾਂ ਇਹਨਾਂ ਦਾ ਚਾਲੀ ਚਾਲੀ ਲੱਖ ਲੱਗ ਗਿਆ, ਇਹਨਾਂ ਨੂੰ ਉਹਨਾਂ ਦਾ ਕੀ ਸਹਾਰਾ ਹੋਇਆ?
ਜੀ ਜੀ
ਉਹਨਾਂ ਨੂੰ ਨਰੜ ਕੇ ਇਹਨਾਂ ਦੇ ਪੈਸੇ ਵਾਪਸ ਦਵਾਏ ਜਾਣ, ਫੇਰ ਤਾਂ ਉਹ ਅੰਦਰ ਹੋਣ, ਉਹਨਾਂ ਦਾ ਫਾਇਦਾ ਹੈ ਜੀ।
ਜੀ
ਜੇ ਹੁਣ ਉਹਨਾਂ ਨੇ ਦੋ ਦੋ ਚਾਰ ਚਾਰ ਕਰੋੜ ਰੁਪਇਆ ਲੈ ਕੇ ਉਹ ਸਾਲ ਸਾਲ ਦੋ ਦੋ ਸਾਲ ਅੰਦਰ ਲਾਏ ਹੋਣਗੇ, ਉਹਨਾਂ ਨੂੰ ਕੀ ਫਰਕ ਪੈਂਦਾ? ਉਹ ਤਾਂ ਉੱਥੇ ਮੌਜ ਨਾਲ ਢੋਲਿਆਂ ਦੀਆਂ ਖਾਣਗੇ।
ਚਲੋ ਡਾਕਟਰ ਸਾਹਿਬ, ਤੁਸੀਂ ਆਪਣਾ ਤਰਕ ਦਿੱਤੇ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ, ਤੁਹਾਡਾ ਡਾਕਟਰ ਸਾਹਿਬ ਬਹੁਤ ਬਹੁਤ ਧੰਨਵਾਦ sir.
Thank you sir.
So Sharma ji, ਬਹੁਤ ਵੱਡੀ ਗੱਲ ਹੈ, ਤੁਹਾਡੇ ਤੋਂ ਵੀ ਜਵਾਬ ਲਾਂਗਾ। ਸ਼ਰਮਾ ਜੀ, ਇੱਕ ਬੜਾ ਵੱਡਾ ਸਵਾਲ ਆ ਰਿਹਾ ਹੈ ਸਾਹਮਣੇ ਕਿ ਜਿਹੜੇ ਬੰਦੇ, ਸ਼ਰਮਾ ਜੀ ਸੁਣ ਰਹੇ ਹੋ, ਜਿਹੜੇ ਜਿਹੜੇ ਬੰਦੇ ਡਿਪੋਰਟ ਕੀਤੇ ਗਏ ਨੇ ਕੱਲ, ਉਹਨਾਂ ਤੋਂ ਪਹਿਲਾਂ ਤਾਂ ਏਅਰਪੋਰਟ ਤੇ ਲਗਾਤਾਰ ਪੰਜ ਘੰਟੇ ਪੁੱਛਗਿੱਛ ਕੀਤੀ ਗਈ ਹੈ।
ਜੀ ਜੀ ਜੀ
ਤੇ ਤੁਹਾਨੂੰ ਦੱਸ ਦੇਣਾ ਜੋ ਮੇਰੇ ਕੋਲ ਹੁਣ ਦੀ ਅਪਡੇਟ ਆਈ ਹੈ ਕਈ ਘੰਟਾ ਪਹਿਲਾਂ ਦੀ, ਕਿ ਪਟਿਆਲੇ ਦੇ ਇਸੇ ਸ਼ਹਿਰ ਦੇ ਦੋ ਨੌਜਵਾਨ ਜਿਨ੍ਹਾਂ ਨੂੰ ਕਿ ਥਾਣੇ ਬੁਲਾ ਲਿਆ ਗਿਆ, ਉਹਨਾਂ ਤੋਂ ਇੱਕ ਘੰਟੇ ਤੋਂ ਪੁੱਛ ਕੀਤੀ ਜਾ ਰਹੀ ਹੈ। ਤੁਹਾਨੂੰ ਲੱਗਦੀ ਰਿਹਾ ਇੱਕ ਤੋਂ ਪਹਿਲਾਂ ਮਾਨਸਿਕ ਰੋਗੀ ਨੇ, ਟੁੱਟੇ ਹੋਏ ਨੇ, ਉੱਤੋਂ ਹੁਣ ਉਹਨਾਂ ਨੂੰ ਪੁਲਿਸ ਵੱਲੋਂ ਵੀ ਏਦਾਂ ਬੁਲਾ ਬੁਲਾ ਕੇ ਪੁੱਛ ਕੀਤੀ ਜਾ ਰਹੀ ਹੈ ਕਿ ਕੋਈ ਉਹ ਉਗਰਵਾਦੀ ਨੇ?
ਦੇਖੋ ਸੋਢੀ ਸਾਹਿਬ, ਜਿਹੜੀ ਤਾਂ ਏਅਰਪੋਰਟ ਦੀ ਪੁੱਛਗਿੱਛ ਹੁੰਦੀ ਹੈ ਜੀ, ਉਹ ਇੱਕ ਉਹਨਾਂ ਦੀ ਪ੍ਰਕਿਰਿਆ ਹੁੰਦੀ ਹੈ, ਪ੍ਰੋਟੋਕੋਲ ਹੁੰਦਾ, ਪੈਰਾਮੀਟਰ ਦੇ ਵਿੱਚ ਚੱਲਣਾ ਹੁੰਦਾ ਹੈ ਜੀ।
ਜੀ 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 ਨਹੀਂ, ਪਰ ਇਹ ਇਹ ਪੰਜਾਬ ਪੁਲਿਸ ਵੱਲੋਂ ਕੀਤੀ ਗਈ ਗੱਲ ਉੱਥੇ।
ਹਾਂ ਹਾਂ, ਜਿਹੜੀ ਹੁਣ ਤੁਸੀਂ ਪੰਜਾਬ ਪੁਲਿਸ ਪਟਿਆਲੇ ਦੀ ਗੱਲ ਕਰਦੇ ਆ, ਦੇਖੋ ਇੱਕ ਤਾਂ ਪਹਿਲਾਂ ਹੀ ਬੰਦਾ ਜਿਹੜਾ ਕਹਿੰਦੇ ਨੇ ਵੀ ਇੰਨੀ ਪ੍ਰੋਬਲਮ ਦੇ ਵਿੱਚ ਆ ਰਿਹਾ ਜਾਂ ਇੰਨੀ ਤਕਲੀਫ ਦੇ ਵਿੱਚ ਆ ਰਿਹਾ, ਠੀਕ ਆ, ਉਹਨਾਂ ਦਾ ਕੋਈ ਮੈਟਰ ਹੋਊਗਾ, ਪੁਲਿਸ ਦਾ ਮੈਟਰ ਹੋਊਗਾ, ਉਹ ਕੁਛ ਟਾਈਮ ਤੋਂ ਬਾਅਦ ਜਦ ਇਹ ਮਾਹੌਲ ਥੋੜ੍ਹਾ ਜਿਹਾ ਠੰਡਾ ਹੋ ਜਾਊਗਾ, ਬੰਦੇ ਦਾ ਦਿਮਾਗ ਹੈ ਜਿਹੜਾ ਸਥਿਰ ਹੋ ਜਾਂਦਾ ਹੈ, ਉਸ ਟਾਈਮ ਜਾ ਕੇ ਗੱਲਬਾਤ ਕਰਨ ਦੀ ਜ਼ਰੂਰਤ ਹੈ, ਉਸ ਟਾਈਮ ਬੁਲਾਉਣ ਦੀ ਜ਼ਰੂਰਤ ਹੈ।
ਜੀ
ਹਜੇ ਘਰ ਬਾਅਦ ਚ ਪਹੁੰਚੇ ਹੋਣੇ, ਪਹਿਲਾਂ ਪਟਿਆਲਾ ਪੁਲਿਸ ਦਾ ਸੁਨੇਹਾ ਆ ਗਿਆ ਹੋਊਗਾ। ਕਿਤੇ ਨਾ ਕਿਤੇ ਇਹ ਵੀ ਸਰਕਾਰਾਂ ਦੇ ਸਵਾਲ ਖੜੇ ਹੋਣੇ ਵੀ ਸਰਕਾਰਾਂ ਏਦਾਂ ਕਿਉਂ ਹਰਾਸਮੈਂਟ ਕਰਨ ਦੇ ਵਿੱਚ ਅੱਗੇ ਹੋ ਜਾਂਦੀਆਂ ਜੀ।
ਜੀ ਸ਼ਰਮਾ ਜੀ, ਕੀ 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 ਸੁਨੇਹਾ ਦਿਓਗੇ ਜਿਹੜੇ ਦੇਖੋ ਲੋਕ ਵਿਚਾਰੇ ਦੁਖੀ ਨੇ, ਹੈਨਾ, ਚਾਲੀ ਚਾਲੀ ਪੈਂਤੀ ਪੈਂਤੀ ਲੱਖ ਰੁਪਏ ਲੱਗ ਗਿਆ, ਕਈਆਂ ਦੇ ਭੈਣਾਂ ਦੇ ਵਿਆਹ ਰੁਕ ਗਏ, ਪਰਿਵਾਰ ਜ਼ਮੀਨਾਂ ਵੇਚ ਕੇ ਸੜਕਾਂ ਤੇ ਆ ਗਏ। ਇੱਕ ਬੰਦੇ ਨੇ ਰੇਹੜੀ ਲਾਣੀ ਸ਼ੁਰੂ ਕਰਤੀ ਹੈ ਜੂਸ ਦੀ। ਤੇ ਸਰਕਾਰਾਂ ਨੂੰ ਕੀ ਕਦਮ ਚੱਕਣੇ ਚਾਹੀਦੇ ਆ, ਖਾਸ ਕਰ ਸੂਬਾ ਸਰਕਾਰ ਨੂੰ ਕੀ ਕਦਮ ਚੱਕਣੇ ਚਾਹੀਦੇ ਆ? ਮੋਦੀ ਸਰਕਾਰ ਸਾਨੂੰ ਕੋਈ ਆਸ ਨਹੀਂ ਹੈ। ਘੱਟੋ ਘੱਟ ਭਗਵੰਤ ਮਾਨ ਸਾਹਿਬ ਨੇ ਜੋ ਕਿਹਾ, ਦੇਖੋ ਨੌਕਰੀ ਦੇਣਾ ਬਹੁਤ ਇੱਕ ਵਾਅਦਾ ਕਰਨਾ ਬੜਾ ਆਸਾਨ ਹੁੰਦਾ। ਮੈਂ ਵਾਅਦਾ ਤੁਹਾਡੇ ਨਾਲ ਕਰ ਦਿੰਦਾ, ਪਤਾ ਨਹੀਂ ਕਰਾਂਗਾ ਨਹੀਂ ਕਰਾਂਗਾ, ਉਹ ਮੇਰੇ ਉੱਪਰ ਹੈ। ਸਰਕਾਰ ਨੂੰ ਠੋਸ ਕਦਮ ਕੀ ਜਲਦੀ ਜਲਦੀ ਚੱਕਣ ਤਾਂ ਕਿ ਜਿਹੜੇ ਨੌਜਵਾਨ ਹੈ ਉਹਨਾਂ ਦਾ ਮਨੋਬਲ ਗਿਰੇ ਨਾ, ਨੀਚੇ ਨਾ ਆਵੇ।
ਦੇਖੋ, ਜਿਹੜੀ ਤਾਂ ਰੁਜ਼ਗਾਰ ਦੀ ਗੱਲ ਆ ਸੋਢੀ ਸਾਹਿਬ, ਉਹ ਤਾਂ ਜਿਹੜੇ ਡਿਪੋਰਟ ਹੋ ਕੇ ਆਏ ਆ ਉਹਨਾਂ ਵਾਸਤੇ ਵੀ, ਜਿਹੜੇ ਬਾਕੀ ਵੀ ਇੱਥੇ ਹਿੰਦੁਸਤਾਨੀ ਰਹਿੰਦੇ ਆ ਜਾਂ ਸਾਡੇ ਪੰਜਾਬ ਦੇ, ਪੰਜਾਬ ਸਰਕਾਰ ਨੇ ਦੇਖਣਾ, ਉਹ ਤਾਂ ਸਰਕਾਰਾਂ ਨੇ ਨੌਕਰੀਆਂ ਦੇਣੀਆਂ, ਰੁਜ਼ਗਾਰ ਦੇਖਣੀਆਂ, ਦੇਖੋ ਉਹ ਤਾਂ ਸਰਕਾਰਾਂ ਦਾ ਫਰਜ਼ ਬਣਦਾ ਹੈ ਜੀ।
ਪਰ ਪਰ ਨੌਕਰੀਆਂ ਤਾਂ ਸ਼ਰਮਾ ਹੀ ਮਿਲਦੀਆਂ ਹੀ ਨਹੀਂ।
ਦੂਜੀ ਗੱਲ
ਆਪਾਂ ਤਾਂ ਲਾਈਵ ਕਰ ਚੁੱਕੇ ਹਾਂ। ਉਹ ਇੱਕ ਉਹ ਮੁੰਡਾ ਇੰਨਾ ਤਗੜਾ ਪੜਿਆ ਹੋਇਆ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਬਾਹਰ, ਉਹ ਰੇਹੜੀ ਲਗਾਉਣ ਲੱਗ ਗਿਆ ਸੀ, ਉਹਦੇ ਕੋਲ ਮੋਬਾਈਲ ਫੋਨ ਰਿਚਾਰਜ ਕਰਨ ਦੇ ਪੈਸੇ ਤੱਕ ਨਹੀਂ ਸੀ। ਉਹ ਇੱਕ ਕੁੜੀ ਅੰਮ੍ਰਿਤਸਰ ਦੀ, ਉਹਦੇ ਕੋਲ ਨੈਸ਼ਨਲ ਖੇਡੇ ਆਉਣਾ ਸੀ, ਪੰਜ ਨੈਸ਼ਨਲ ਖੇਡ ਚੁੱਕੀ ਹੈ, ਠੀਕ ਹੈ, ਉਹ ਚਾਹ ਦੀ ਰੇਹੜੀ ਲਾ ਰਹੀ ਹੈ ਵਿਚਾਰੀ ਉੱਥੇ। ਇੰਨੀ ਤਕੜੀ ਸਪੋਰਟਸਮੈਨ, ਸਰਕਾਰਾਂ ਚਾਹੁੰਦੀਆਂ ਤਾਂ ਇਹ ਬੰਦੇ ਉੱਪਰ ਉੱਠ ਸਕਦੇ ਨੇ, ਸਰਕਾਰਾਂ ਦਾ ਧਿਆਨ ਹੀ ਨਹੀਂ ਹੈ। ਖਬਰਾਂ ਵੀ ਨਸ਼ਰ ਹੋਈਆਂ ਦੇਖੋ।
ਸੋਢੀ, ਕੁਛ ਕੁ ਬੱਚੇ ਤਾਂ ਜਿਹੜੇ ਨੈੱਟ ਤੇ ਆ ਜਾਂਦੇ ਆ, ਨਿਊਜ਼ 'ਚ ਆ ਜਾਂਦੇ, ਮੀਡੀਆ 'ਚ ਆ ਜਾਂਦੇ, ਉਹਨਾਂ ਦਾ ਤਾਂ ਪਤਾ ਲੱਗ ਜਾਂਦਾ ਹੈ ਜੀ।
ਜੀ।
ਉਹ ਬੱਚੇ ਦੇਖੋ ਕਰੋੜਾਂ ਪ੍ਰਤੀ ਪ੍ਰਤੀ ਬੱਚੇ ਆ ਸਾਡੇ ਦੇਸ਼ ਦੇ ਵਿੱਚ ਜਿਹੜੇ ਪੜ੍ਹ ਲਿਖ ਕੇ ਅੱਜ ਪੰਜ ਸੱਤ ਹਜ਼ਾਰ ਦੀ ਨੌਕਰੀ ਕਰਨ ਤੇ ਮਜਬੂਰ ਹੈ ਜੀ।
ਜੀ ਜੀ ਜੀ
ਕਿਉਂ ਕਿਉਂ ਸਰਕਾਰਾਂ ਦੀ ਲਾਚਾਰੀ, ਕਿਉਂ ਸਰਕਾਰਾਂ ਰੁਜ਼ਗਾਰ ਵਾਸਤੇ ਨੌਕਰੀ ਬਾਰੇ ਨਹੀਂ ਸੋਚਦੀਆਂ? ਕਿਉਂ ਮਤਲਬ ਇੰਨਾ ਜਿਹੜਾ ਪੜ੍ਹਾਈ ਤੇ ਜਾਂ ਮੈਡੀਕਲ ਦੇ ਸਿਸਟਮ ਤੇ ਤੁਸੀਂ ਆਪਣੇ ਮੁੱਦੇ ਲੈ ਕੇ ਸਰਕਾਰਾਂ ਬਣਾ ਲੈਂਦੇ ਆ ਜੀ। ਦੂਜੀ ਗੱਲ ਜਿਹੜੀ ਤੁਸੀਂ ਕਿਹਾ ਵੀ ਸਰਕਾਰਾਂ ਕਿਆ ਕਰਨ ਜਾਂ ਕਿਆ ਕਰਨਾ ਚਾਹੀਦਾ ਜਿਹੜੇ ਬਾਹਰ ਨੂੰ ਜਾਣੇ ਵਾਲੇ ਜਾਂ ਫੋਰਨ ਦੀ ਕੰਟਰੀ ਜਾਂਦੇ ਆ ਲੋਕ, ਦੇਖੋ ਮੈਂ ਤਾਂ ਸ਼ੁਰੂ ਤੋਂ ਹੀ ਕਹਿੰਦਾ ਆ ਰਿਹਾ, ਦੋ ਹਜ਼ਾਰ ਬਾਈ ਤੋਂ ਮੈਂ ਚੈਨਲ ਦੇ ਨਾਲ ਜੁੜਿਆ ਹੋਇਆ, ਮੈਂ ਤਾਂ ਸ਼ੁਰੂ ਤੋਂ ਹੀ ਕਹਿੰਦਾ ਆ ਰਿਹਾ ਵੀ ਆਪਣੀ ਸੋਚ ਬਦਲਣ ਦੀ ਜ਼ਰੂਰਤ ਹੈ।
ਜੀ
ਤੁਸੀਂ ਅਗਰ ਇੱਕ ਨੰਬਰ ਦੇ ਵਿੱਚ ਜਾ ਸਕਦੇ ਹੋ, ਇੱਕ ਨੰਬਰ ਮਤਲਬ ਪੇਪਰ ਵਰਕ ਤੁਹਾਡਾ ਪੂਰਾ, ਅੱਗੇ ਤੁਹਾਨੂੰ ਬੰਦਾ ਸੰਭਾਲ ਲੈਣ, ਤੁਹਾਨੂੰ ਰੁਜ਼ਗਾਰ ਮਿਲਦਾ, ਤੁਸੀਂ ਜਾਓ ਸਟੱਡੀ ਵੀਜ਼ੇ ਤੇ ਜਾਓ, ਇੱਕ ਨੰਬਰ 'ਚ ਜਾਓ। ਅਗਰ ਤੁਹਾਨੂੰ ਲੱਗਦਾ ਕਿਤੇ ਵੀ ਲੱਗਦਾ ਵੀ ਮੈਂ ਦੋ ਨੰਬਰ ਲੱਗ ਰਿਹਾ ਜਾਂ ਕਿਤੇ ਨਾ ਕਿਤੇ ਮੇਰੇ ਕਾਗਜ਼ ਜਾਲੀ ਤਰੀਕੇ ਨਾਲ ਬਣ ਕੇ ਮੈਨੂੰ ਭੇਜ ਰਹੇ ਆ, ਤਾਂ ਕਦੇ ਇਦਾਂ ਦਾ ਪੈਸਾ ਨਾ ਖਰਾਬ ਕਰੋ, ਪੈਸਾ ਵੀ ਜਾਂਦਾ ਅਤੇ ਬੱਚੇ ਦੀ ਜਾਨ ਵੀ ਜਾਂਦੀ ਹੈ ਜੀ। ਦੂਜੀ ਗੱਲ ਸਰਕਾਰਾਂ ਦੀ ਗੱਲ, ਸਰਕਾਰਾਂ ਨੂੰ ਉਹਨਾਂ ਏਜੰਟਾਂ ਦੇ ਜਿਹੜੇ ਦੁਕਾਨਦਾਰੀਆਂ ਇਹ ਬੰਦ ਕਰਾਉਣੀਆਂ ਚਾਹੀਦੀਆਂ ਜਿਹੜੇ ਫੇਕ ਤਰੀਕੇ ਨਾਲ ਭੇਜਦੇ ਆ, ਤੇ ਬੰਦ ਕਰਾਉਣ ਤੋਂ ਬਾਅਦ ਜਿੰਨਾ ਇਹ ਲੋਕਾਂ ਦਾ ਪੈਸਾ ਇਹਨਾਂ ਲੋਕਾਂ ਨੇ ਲੁੱਟਿਆ ਉਸ ਪੈਸੇ ਦਾ ਵਿਦ ਵਿਆਜ ਇਹ ਲੋਕਾਂ ਨੂੰ ਦਵਾਇਆ ਜਾਵੇ, ਉਸ ਤੋਂ ਬਾਅਦ ਇਹਨਾਂ ਨੂੰ ਕੜੀ ਸਜ਼ਾ ਦਵਾਈ ਜਾਵੇ, ਇਹ ਸਰਕਾਰਾਂ ਕਰ ਲੈਣ ਜੀ।
ਸਹੀ ਗੱਲ ਕਹੀ ਸ਼ਰਮਾ ਜੀ ਤੁਸੀਂ। ਅਸੀਂ ਇਹੀ ਚਾਹਾਂਗੇ ਕਿ ਸਰਕਾਰਾਂ ਤੁਹਾਡੀਆਂ ਗੱਲਾਂ, ਤੁਹਾਡੇ ਤਰਕ ਮੰਨਣ, ਸੁਣਨ ਤੇ ਲੋਕ ਵੀ ਜਿਹੜੇ ਐਦਾਂ ਬੇਵਕੂਫੀਆਂ ਕਰ ਰਹੇ ਨੇ ਉਹ ਨਾ ਕਰਨ। ਕਈਆਂ ਦਾ ਅਕਲ ਆ ਗਈ ਹੈ, ਕਈ ਨੂੰ ਆ ਵੀ ਜਾਏਗੀ। ਤਾਂ ਸੰਜੀਵ ਸ਼ਰਮਾ ਜੀ, ਤੁਸੀਂ ਸਾਡਾ ਆਪਣਾ ਕੀਮਤੀ ਸਮਾਂ ਦਿੱਤਾ, ਸਰ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਸੋਢੀ ਸਾਹਿਬ, ਬਹੁਤ ਬਹੁਤ ਧੰਨਵਾਦ ਜੀ।
ਸੋ ਦੋਸਤੋ, ਇਹ ਸਾਡੇ ਨਾਲ ਜੁੜੇ ਸਾਡੇ ਸੀਨੀਅਰ ਪੱਤਰਕਾਰ ਸੰਜੀਵ ਸ਼ਰਮਾ ਜੀ, ਜਿਨ੍ਹਾਂ ਨੇ ਆਪਣਾ ਤਰਕ ਦਿੱਤਾ ਕਿ ਜੋ ਸਾਡਾ ਅੱਜ ਦਾ ਮੁੱਦਾ ਹੈ ਵੀ ਡਿਪੋਰਟ ਦਾ ਕੀ ਹੈ ਅਸਲੀ ਸੱਚ, ਉਹ ਤੁਹਾਨੂੰ ਦਿਖਾਇਆ ਗਿਆ। ਤੇ ਨਾਲ ਇੱਕ ਜਿਹੜੀ ਸਮਾਜਿਕ ਸੰਸਥਾ ਹੈਗੀ ਹੈ ਉਹ ਸਾਹਮਣੇ ਆਈ ਹੈ। ਮੈਂ ਦੁਬਾਰਾ ਰਿਪੀਟ ਕਰ ਦੇਣਾ ਕਿ ਖਾਲਸਾ ਯੂਥ ਕਲੱਬ ਹੈ, ਪੰਚਕੂਲਾ ਦੇ ਵਿੱਚ। ਉਹਨਾਂ ਦਾ ਨੰਬਰ ਤੁਸੀਂ ਨੋਟ ਕਰ ਸਕਦੇ ਹੋ, nine two double one five six triple zero six। Vipanjit Singh Sardar ji ਨਾਮ ਹੈ ਇਹਨਾਂ ਦਾ। ਉਹਨਾਂ ਨੇ ਕਿਹਾ ਕਿ ਅਸੀਂ ਉਹਨਾਂ ਦੀ ਮਦਦ ਕਰਾਂਗੇ, ਪਰ ਕੋਈ ਪੈਸਾ ਧੇਲਾ ਤਾਂ ਉਹ ਦੇਣਗੇ ਨਹੀਂ ਕੈਸ਼। ਹਾਂ, ਉਹਨਾਂ ਨੇ ਇਹ ਗੱਲ ਕਹੀ ਹੈ ਕਿ ਅਸੀਂ ਜਿਹੜੇ ਵੀ ਬਾਹਰੋਂ ਆਏ ਨੇ ਉਹਨਾਂ ਨੂੰ ਸਟੈਂਡ ਕਰਾਂਗੇ, ਨੌਕਰੀਆਂ ਦੇਵਾਂਗੇ, ਕਿਉਂਕਿ ਉਹਨਾਂ ਦੀ ਇੱਕ ਪੂਰੀ ਟੀਮ ਬਣੀ ਹੋਈ ਹੈ ਪ੍ਰੋਪਰ। ਅਸੀਂ ਵੀ ਉਹਨਾਂ ਨਾਲ ਗੱਲਬਾਤ ਕੀਤੀ ਹੈ ਤੇ ਅਸੀਂ ਇਹੀ ਚਾਹਾਂਗੇ ਕਿ ਸਰਕਾਰਾਂ ਨੇ ਵਾਅਦੇ ਤਾਂ ਕਰਤੇ ਨੇ ਵੀ ਜਿਹੜੇ ਆਏ ਨੇ ਡਿਪੋਰਟ ਹੋ ਕੇ ਉਹਨਾਂ ਨੂੰ ਦੇਵਾਂਗੇ ਨੌਕਰੀਆਂ, ਪਰ ਇਹ ਨੌਕਰੀਆਂ ਹੁਣ ਕਦੋਂ ਮਿਲਣਗੀਆਂ ਇਹ ਵੀ ਬਹੁਤ ਵੱਡੇ ਵੱਡੇ ਯਾਨੀ ਕਿ ਵਾਅਦੇ ਸਰਕਾਰਾਂ ਕਰਦੀਆਂ, ਪੂਰੇ ਹੋਣਗੇ ਜਾਂ ਨਹੀਂ ਇਹ ਤਾਂ ਦੋਸਤੋ ਆਉਣਾ ਸਮਾਂ ਦੱਸੇਗਾ। ਪਰ ਜਿਹੜੇ ਡਿਪੋਰਟ ਹੋ ਕੇ ਆਏ ਨੇ ਨੌਜਵਾਨ, ਉਹਨਾਂ ਦੇ ਕੱਲ ਮੂੰਹ ਤੇ ਮਾਸਕ ਬੰਨੇ ਹੋਏ ਸੀ। ਹਾਲਾਂਕਿ ਉਹਨਾਂ ਨੂੰ ਕੁਲਦੀਪ ਸਿੰਘ ਧਾਲੀਵਾਲ ਸਾਡੇ ਮੰਤਰੀ ਸਾਹਿਬ ਰਿਸੀਵ ਕਰਨ ਪਹੁੰਚੇ, ਉੱਥੇ ਹੀ ਰਵਨੀਤ ਸਿੰਘ ਬਿੱਟੂ ਵੀ ਸੀਗੇ ਤੇ ਮੁਲਾਕਾਤ ਕੀਤੀ ਗਈ ਹੈ, ਨੌਜਵਾਨਾਂ ਨੂੰ ਸਮਝਾਇਆ ਗਿਆ, ਪਰ ਉੱਥੇ ਜਿਹੜੀ ਚਾਰ ਪੰਜ ਘੰਟੇ ਪੁੱਛਗਿੱਛ ਵੀ ਕੀਤੀ ਗਈ ਹੈ ਉਹ ਵੀ ਕਿਤੇ ਨਾ ਕਿਤੇ ਜਾਂਚ ਦਾ ਵਿਸ਼ਾ ਹੈ। ਪਰ ਨਿਚੋੜ ਇਹੀ ਨਿਕਲਦਾ ਹੈ ਕਿ ਆਮ ਲੋਕਾਂ ਨੂੰ ਅਸੀਂ aone punjabi tv ਦੇ ਮਾਧਿਅਮ ਦੇ ਰਾਹੀਂ ਅਪੀਲ ਕਰਦੇ ਹਾਂ, ਬੇਨਤੀ ਕਰਦੇ ਹਾਂ ਕਿ ਅਜਿਹੇ ਠੱਗ ਏਜੰਟਾਂ ਤੋਂ ਬਚੋ ਜਿਹੜੇ ਤੁਹਾਡਾ ਤੀਹ ਤੀਹ ਪੈਂਤੀ ਪੈਂਤੀ ਲੱਖ ਰੁਪਏ ਖਾ ਰਹੇ ਨੇ ਅਤੇ ਤੁਹਾਡੇ ਬੱਚਿਆਂ ਦੀਆਂ ਜ਼ਿੰਦਗੀਆਂ ਨੂੰ ਕਰ ਰਹੇ ਨੇ ਖਰਾਬ। ਇਹ ਤਾਂ ਕਿਸਮਤ ਚੰਗੀ ਹੈ ਕਿ ਤੁਹਾਡੇ ਬੱਚੇ ਸਹੀ ਸਲਾਮਤ ਵਾਪਸ ਆ ਗਏ। ਸੋ ਦੋਸਤੋ, ਤੁਹਾਨੂੰ ਸਾਡਾ ਇਹ ਪ੍ਰੋਗਰਾਮ ਕਿਸ ਤਰ੍ਹਾਂ ਲੱਗਿਆ ਪਲੀਜ਼ ਸਾਨੂੰ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤਾਂ ਕਿ ਅਸੀਂ ਅਜਿਹੇ ਪ੍ਰੋਗਰਾਮ ਤੁਹਾਡੇ ਰੂਬਰੂ ਰੋਜ਼ਾਨਾ ਕਰ ਸਕੀਏ, ਅਜਿਹੇ ਮੁੱਦੇ ਲਿਆ ਸਕੀਏ। ਤੇ ਦੋਸਤੋ ਹੁਣ ਤੁਸੀਂ